ਇੱਕ ਵਾਰ ਫਿਰ ਤੋਂ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਵੱਲੋਂ ਸਹਾਇਤਾ ਦਾ ਹੱਥ ਵਧਾਇਆ ਗਿਆ ਹੈ। ਦਰਅਸਲ ਪਿਛਲੇ ਦਿਨੀਂ ਹਲਕਾ ਦੱਖਣੀ ਦੇ ਗਿਲਵਾਲੀ ਗੇਟ ਅਧੀਨ ਆਉਂਦੀ ਗਲੀ ਬ੍ਰਹਮਚਾਰੀ ਦੇ ਵਿੱਚ ਭਿਆਨਕ ਅੱਗ ਲੱਗੀ ਸੀ ਤੇ ਇੱਕ ਘਰ ਇਸ ਅੱਗ ਦੀ ਭੇਂਟ ਚੜ੍ਹ ਗਿਆ ਸੀ। ਇਹ ਘਰ ਅਜੇ ਕੁਮਾਰ ਦਾ ਹੈ। ਇਸ ਘਰ ਦਾ ਸਭ ਕੁਝ ਸੜ ਕੇ ਸੁਆਹ ਹੋ ਗਿਆ ਸੀ। ਘਰ ਵਿੱਚ ਇੰਨੀ ਭਿਆਨਕ ਅੱਗ ਲੱਗੀ ਸੀ ਕਿ ਕੁਝ ਵੀ ਨਹੀਂ ਸੀ ਬਚਿਆ। ਬੱਚਿਆਂ ਦੀਆਂ ਸਕੂਲ ਦੀਆਂ ਕਿਤਾਬਾਂ ਤੋਂ ਲੈ ਕੇ ਬੇਹੱਦ ਜ਼ਰੂਰੀ ਸਮਾਨ ਵੀ ਅੱਗ ਦੀ ਭੇਂਟ ਚੜ੍ਹ ਗਿਆ ਸੀ। ਇਸ ਪਰਿਵਾਰ ਨੇ ਬੜੀ ਹੀ ਮਿਹਨਤ ਕਰਕੇ ਤਿਨਕਾ ਤਿਨਕਾ ਜੋੜ ਕੇ ਇਹ ਘਰ ਬਣਾਇਆ ਸੀ, ਪਰ ਸਭ ਕੁਝ ਅੱਗ ਨੇ ਨਿਗਲ ਲਿਆ ਸੀ। ਮੀਡੀਆ ਵਿੱਚ ਇਹ ਖਬਰ ਫੈਲਣ ਤੋਂ ਬਾਅਦ ਬਹੁਤ ਸਾਰੇ ਲੋਕ ਇਸ ਲੋੜਵੰਦ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਏ ਸਨ, ਜਿਨ੍ਹਾਂ ਦੇ ਵਿੱਚ ਹਲਕਾ ਦੱਖਣੀ ਤੋਂ MLA doctor Inderbir Singh Nijjar ਸਭ ਤੋਂ ਪਹਿਲਾਂ ਸਹਾਇਤਾ ਦੇ ਲਈ ਅੱਗੇ ਆਏ ਸਨ। ਡਾਕਟਰ ਨਿੱਜਰ ਨੇ ਘਰ ਦੀ ਛੱਤ ਤੇ ਬਾਕੀ ਮੁਰੰਮਤ ਕਰਵਾਉਣ ਦਾ ਵਾਅਦਾ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਉਹ DC ਫੰਡ ਦੇ ਨਾਲ-ਨਾਲ ਖੁਦ ਵੀ ਮਦਦ ਕਰਨਗੇ ਤੇ ਅੱਜ ਡਾਕਟਰ ਨਿੱਜਰ ਇਸ ਘਰ ਦੇ ਵਿੱਚ ਪਹੁੰਚੇ ਨੇ। ਉਹਨਾਂ ਨੇ ਘਰ ਦਾ ਹਾਲ ਦੇਖਿਆ ਹੈ। ਉਹਨਾਂ ਨੇ ਕਿਹਾ ਹੈ ਕਿ ਮੈਂ ਘਰ ਦੀ ਛੱਤ ਤੇ ਬਾਕੀ ਸਾਰੀ ਮੁਰੰਮਤ ਦਾ ਜ਼ਿੰਮਾ ਚੁੱਕਦਾ ਹਾਂ। ਹੋਰ ਵੀ ਕੋਈ ਨਿੱਕਾ ਮੋਟਾ ਨੁਕਸਾਨ ਹੈ ਤਾਂ ਉਸ ਦੇ ਲਈ ਵੀ ਮੈਂ ਇਸ ਪਰਿਵਾਰ ਦੀ ਮਦਦ ਕਰਾਂਗਾ। ਉਹਨਾਂ ਕਿਹਾ ਕਿ ਗਲੀਆਂ ਭੀੜੀਆਂ ਨੇ, ਇਸ ਕਰਕੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਖਾਸ ਪ੍ਰਬੰਧ ਹੋਣੇ ਚਾਹੀਦੇ ਨੇ ਤਾਂ ਕਿ ਜਲਦੀ ਹੀ ਪਹੁੰਚ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਭੀੜੀਆਂ ਗਲੀਆਂ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਸਕਣ, ਇਸ ਤੇ ਵੀ ਅਸੀਂ ਜ਼ਰੂਰ ਵਿਚਾਰ ਕਰਾਂਗੇ। ਇਸ ਮਾਮਲੇ ਸੰਬੰਧੀ ਲੋੜਵੰਦ ਅਜੇ ਕੁਮਾਰ ਅਤੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਹੋਰ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਵੀ ਸੁਣਾਉਂਦੇ ਹਾਂ।
ਵਾਰਡ 48 'ਚ ਇੱਥੇ ਅੱਗ ਲੱਗੀ ਸੀ ਔਰ ਇਹ ਕਾਰੋਬਾਰ ਵੀ ਕਰਦੇ ਨੇ। ਘਰ 'ਚ ਇਹਨਾਂ ਕੋਲ ਕਾਫੀ ਸਮਾਨ ਪਿਆ ਸੀਗਾ ਔਰ ਮਸ਼ੀਨਾਂ ਵੀ ਸੀਗੀਆਂ ਸਿਲਾਈ ਵਾਲੀਆਂ। ਅੱਗ ਲੱਗਣ ਦੇ ਨਾਲ ਉਹ ਬਹੁਤ ਨੁਕਸਾਨ ਹੋਇਆ, ਮਸ਼ੀਨਾਂ ਦਾ ਨੁਕਸਾਨ ਹੋਇਆ। ਇੱਕ ਕਮਰੇ ਛੱਤ ਬਾਲਿਆਂ ਵਾਲੀ ਉਹ ਸੜ ਗਈ ਹੈ ਔਰ ਦੂਜੇ ਕੱਪੜੇ ਵਗੈਰਾ ਦਾ ਬਹੁਤ ਨੁਕਸਾਨ। ਪਰ ਪਰਮਾਤਮਾ ਸ਼ੁਕਰ ਹੈ ਕਿ ਪਤਾ ਲੱਗ ਗਿਆ ਔਰ ਆਂਢੀਆਂ ਗੁਆਂਢੀਆਂ ਨੇ ਆ ਕੇ ਬਾਹਰ ਕੱਢਿਆ, ਜਾਨ ਬਚਾਈ ਇਹਨਾਂ ਦੀ, ਅੱਗ ਬੁਝਾਈ। ਤੰਗ ਗਲੀਆਂ ਨੇ, ਤੰਗ ਗਲੀ ਫਾਇਰ ਬ੍ਰਿਗੇਡ ਦਾ ਆਉਣਾ ਬਹੁਤ ਔਖਾ ਹੋ ਜਾਂਦਾ। ਮੈਂ ਦੱਸ ਰਿਹਾ ਸੀ ਕਿ ਹਰਮੀਤ ਆਪਣੇ ਫੰਡਸ ਵੱਲੋਂ ਜਿਹੜੇ ਸਾਨੂੰ ਮਿਲਦੇ ਨੇ ਉਹ 'ਚੋਂ ਜਾਂ ਜਿਹੜੇ ਫੰਡਸ ਹੁਣ ਅੰਮ੍ਰਿਤਸਰ ਡਿਵੈਲਪਮੈਂਟ ਵਾਸਤੇ ਆ ਰਹੇ ਨੇ, ਇਹ ਗੱਡੀ ਡੈਫੀਨੇਟਲੀ ਅਸੀਂ ਜਿਹੜੀ ਸੇਵਾ ਸਮਿਤੀ ਫਾਇਰ ਬ੍ਰਿਗੇਡ ਹੈ ਉਹਨਾਂ ਨੂੰ ਲੈ ਕੇ ਦਾਂਗੇ। ਸੋ ਉਹਦੇ ਨਾਲ ਕੀ ਹੈ ਕਿ ਇੱਕ ਤੇ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਨੇ ਸ਼ਹਿਰ ਦੇ ਅੰਦਰ ਨੇ, ਪਰ ਸਾਡੇ ਤੇ ਫਾਇਰ ਬ੍ਰਿਗੇਡ ਬੈਕ ਸਾਈਡ ਤੇ ਵੀ ਹੈਗੀ ਇੱਥੇ ਨਾ।
ਜੀ।
ਹਾਂ, ਤਾਂ ਹੀ ਫਿਰ ਬੈਕ ਸਾਈਡ ਤੇ ਫਾਇਰ ਬ੍ਰਿਗੇਡ ਆ, ਤਾਂ ਹੀ ਸਾਡਾ ਬਚਾਅ ਹੋ ਗਿਆ। ਇਹ ਤੇ ਆਪਣਾ ਨੁਕਸਾਨ ਸੀ, ਪਰ ਕਿਉਂਕਿ ਭੀੜੀਆਂ ਗਲੀਆਂ, ਟਰੱਕ ਤੇ ਅੰਦਰ ਆ ਹੀ ਨਹੀਂ ਸਕਦਾ, ਤੋ ਲੰਬੀ ਪਾਈਪ ਲੈ ਕੇ ਆਉਣਾ ਪੈਂਦਾ ਇੱਥੇ। ਤੋ ਇਹ ਹੈ, ਪਰ ਆਪਾਂ ਛੋਟੇ ਟਰੱਕ ਸਾਨੂੰ ਸ਼ਹਿਰ ਦੇ ਅੰਦਰ ਵਾਸਤੇ ਜ਼ਰੂਰ ਚਾਹੀਦੇ ਨੇ। ਇਹਨਾਂ ਦਾ ਜਿਹੜੀ ਛੱਤ ਹੈ ਉਹ ਡੈਫੀਨੇਟਲੀ ਪੈ ਜਾਏਗੀ। ਸਾਡੇ ਫੰਡਸ ਆ ਰਹੇ ਨੇ, ਮੇਰੇ ਖਿਆਲ ਹਫ਼ਤੇ ਤੱਕ ਪਹੁੰਚ ਜਾਣਗੇ ਸਾਡੇ। ਐਜ਼ ਸੂਨ ਐਜ਼ ਫੰਡਸ ਆਉਂਦੇ, ਅਸੀਂ ਇਹਨਾਂ ਛੱਤ ਪਾ ਦਾਂਗੇ ਤੇ DC ਕੋ ਰਿਕੁਐਸਟ ਕਰਕੇ ਅਸੀਂ ਉਹਨਾਂ ਕੋਲ ਫੰਡਸ ਉਹਨਾਂ ਕਹਾਂਗੇ ਸਾਨੂੰ ਦੇਣ ਡਿਜ਼ਾਸਟਰ ਰਿਲੀਫ ਦੇ, ਕਿਉਂਕਿ ਇਹਨਾਂ ਦੀ ਮਾਲੀ ਮਦਦ।
ਤੇ ਸਰ ਘਰ
ਡੈਫੀਨੇਟਲੀ ਕਰਾਂਗੇ ਆਪਾਂ, ਅਸੀਂ ਆਪਣੇ ਕੋਲੋਂ ਵੀ ਅਰੇਂਜ ਕਰ ਦਿੰਦੇ ਹਾਂ ਫੰਡ ਤੇ ਦਵਾਵਾਂ ਵੀ ਨਾਲ।
ਹਾਂਜੀ।
MLA ਸਾਹਿਬ ਆਏ?
ਮੈਂ ਤਾਂ ਇਹ ਕਹਿਣਾ ਚਾਹਾਂਗਾ ਜੀ, ਜੇ MLA ਸਾਹਿਬ ਆਏ ਨੇ, ਜੋ ਸਾਡਾ ਵਾਅਦੇ ਕਰਕੇ ਗਏ ਨੇ, ਆਪਣੇ ਵਾਅਦੇ ਪੂਰਾ ਖਰਾ ਉਤਰਨ, ਤਾਂ ਕਿ ਸਾਡੇ ਵੀ ਮਨ ਨੂੰ ਤਸੱਲੀ ਮਿਲੇ, ਸਾਡਾ ਵੀ ਕੋਈ ਨੁਕਸਾਨ ਜੇ ਹੋਇਆ ਵਾ।
ਕੀ ਵਾਅਦਾ ਕਰਕੇ ਗਏ?
ਕਹਿ ਕੇ ਗਏ ਨੇ ਤੁਹਾਡੀ ਛੱਤ ਬਦਲਾਈ ਜਾਏਗੀ, ਤੁਹਾਨੂੰ ਪ੍ਰੋਵੀਡੈਂਟ ਫੰਡ ਵੀ ਦਿੱਤਾ ਜਾਏਗਾ, ਬਾਕੀ ਜੋ ਸਾਡੇ ਵੱਲੋਂ ਆਪਣੀ ਨਿੱਜੀ ਹੈਲਪ ਹੋ ਸਕਦੀ ਸਾਡੀ ਕਰਾਂਗੇ।
ਹੋਰ ਕੋਈ ਆਇਆ ਹੁਣ?
ਨਹੀਂ, ਇਸ ਤੋਂ ਇਲਾਵਾ ਅਸੀਂ ਤੋਂ ਹੋਰ ਕੋਈ ਨਹੀਂ ਆਇਆ। ਫਿਰ ਡੇਲੀ ਪੋਸਟ ਵਾਲੇ ਆਏ ਸੀ, ਉਹਨਾਂ ਨੇ ਮੇਰੀ ਕਾਫੀ ਹੈਲਪ ਕਰਾਈ ਹੈ।
ਤੇ ਇਲਾਕੇ ਦੇ
ਹਰਮੀਤ ਸਿੰਘ ਭਾਜੀ, ਐਡਵੋਕੇਟ ਭਾਜੀ ਸਿਮਰਜੀਤ ਸਿੰਘ, ਉਹਨਾਂ ਨੇ ਮੇਰੀ ਕਾਫੀ ਹੈਲਪ ਕਰਾਈ ਹੈ। ਉਹਨਾਂ ਨੇ ਕਾਫੀ ਲੋਕਾਂ ਮੇਰਾ ਨੰਬਰ ਵੀ ਦਿੱਤਾ ਵਾ, ਜਿਹਨਾਂ ਨੇ ਕਾਫੀ ਮੇਰੀ ਹੈਲਪ ਕੀਤੀ ਹੈ।
MLA ਤੋਂ ਇਲਾਵਾ ਹੋਰ ਕੋਈ ਸੰਸਥਾ ਹੋਈ?
ਨਹੀਂ, ਇਸ ਤੋਂ ਇਲਾਵਾ ਕੋਈ ਨਹੀਂ ਹੈ ਸੰਸਥਾ ਜੀ।
ਥੋੜਾ ਬਹੁਤਾ ਖੁਸ਼ੀ ਇਹ ਵੀ ਕੁਛ ਕਿਸੇ ਨਾਲ ਤਾਂ।
ਹਾਂ, ਅੱਜ ਮਨ ਤਸੱਲੀ ਹੈ ਕਿ ਕੋਈ ਨਾ ਕੋਈ ਮੇਰਾ ਸਾਥ ਦੇਣ ਖੜਾ ਮੇਰੇ ਨਾਲ, ਜ਼ਰੂਰ ਦਿੱਤਾ ਜਾਏਗਾ। ਇਸੇ ਪੰਚ ਮੇਰੇ ਪੰਚ ਖੁਸ਼ੀ ਕੋਈ ਖੁਸ਼ੀ।